ਮਿੱਤਰ ਪਿਆਰਿਓ, ਇਸ ਵਕਤ ਮੈਂ ਇੱਕ MP ਦੀ ਚੋਣ ਲੜ ਰਹੇ ਉਮੀਦਵਾਰ ਦੇ ਘਰ ਖੜਾ, ਰਾਤ ਦਾ ਟਾਈਮ ਹੈ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਇਹ ਬੱਕਰੀਆਂ ਨੇ ਤੇ ਸੱਚਮੁੱਚ ਬਿਨਾਂ ਕਿਸੇ ਝਿਜਕ ਹਿਚਕਚਾਹਟ ਤੋਂ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਬੱਕਰੀਆਂ ਰੱਖੀਆਂ ਹੋਈਆਂ। ਬੜਾ ਗਰੀਬ ਜਿਹਾ ਪਰਿਵਾਰ ਹੈ ਔਰ ਇਹ ਤੁਸੀਂ ਦੇਖ ਸਕਦੇ ਹੋ, ਇਹ ਵਿਸ਼ਵਦੀਪ ਫਾਜ਼ਿਲਕਾ, ਜਿਹਦੇ ਨਾਂ ਤੋਂ ਤੁਸੀਂ ਸਾਰੇ ਵਾਕਿਫ ਹੋਵੋਗੇ। ਇਹ ਇਹਨਾਂ ਦਾ ਪੋਸਟਰ ਲੱਗਾ ਹੋਇਆ ਔਰ ਇਹਨਾਂ ਨੂੰ ਚੋਣ ਨਿਸ਼ਾਨ ਮਿਲਿਆ ਬੈਟਰੀ, ਟਾਰਚ, ਵਿਸ਼ਵਦੀਪ ਫਾਜ਼ਿਲਕਾ। ਔਰ ਇਹ MP ਦੀ ਚੋਣ ਲੜ ਰਹੇ ਨੇ ਔਰ ਬੜੀ ਹੀ ਹੇਠਲੇ ਪੱਧਰ ਦੀ ਜ਼ਿੰਦਗੀ ਚੋਂ ਇਹ ਉੱਠੇ ਨੇ, ਗਰੀਬੀ ਚੋਂ ਉੱਠੇ ਨੇ। ਤੁਸੀਂ ਦੇਖੋ, ਆਹ ਪੱਖੇ ਜਿਹੜੇ ਨੇ ਆਮ ਲੋਕਾਂ ਦੇ ਘਰੇ ਹੋਣੇ ਖਤਮ ਹੋ ਗਏ ਨੇ, ਏਸੀ ਲੱਗੇ ਨੇ, ਕੂਲਰ ਲੱਗੇ ਨੇ, ਬੜਾ ਕੁਛ ਆ ਗਿਆ ਔਰ ਅਜੇ ਵੀ ਚੁੱਲ੍ਹਿਆਂ ਦੇ ਉੱਪਰ ਐਦਾਂ ਪਾਥੀਆਂ ਬਾਲ ਕੇ ਕੰਮ ਕਰਦੇ ਨੇ। ਇਹ ਵਿਸ਼ਵਦੀਪ ਦੇ ਮਾਤਾ ਜੀ ਨੇ, ਇਹ ਭੈਣਾਂ ਨੇ, ਤੰਦੂਰ ਦੇ ਉੱਪਰ ਰੋਟੀਆਂ ਲਾਹੀਆਂ ਜਾ ਰਹੀਆਂ ਨੇ, ਰਾਤ ਦਾ ਟਾਈਮ ਹੈ। ਔਰ ਵਿਸ਼ਵਦੀਪ ਜਿਹੜਾ ਬਿਨਾਂ ਕਿਸੇ ਡਰ, ਝਿਜਕ, ਸੰਗ ਤੋਂ ਪੰਜਾਬ ਦੇ ਲੋਕਾਂ ਦੇ ਵੱਖ-ਵੱਖ ਮੁੱਦਿਆਂ ਦੇ ਉੱਪਰ ਬੜੇ ਟਾਈਮ ਤੋਂ ਸੋਸ਼ਲ ਮੀਡੀਆ ਤੇ ਬੋਲਦਾ ਹੈ ਔਰ ਇਹਦੀ ਗੱਲ ਜਿਹੜੀ ਹੁੰਦੀ ਹੈ ਉਹ ਆਮ ਬੰਦੇ ਨੂੰ ਟੁੰਬਦੀ ਹੈ, ਖਿੱਚਦੀ ਹੈ, ਕਿਉਂਕਿ ਸਿੱਧੀਆਂ ਠਾਹ ਠਾਹ ਗੱਲਾਂ ਮਾਰਦਾ ਹੈ। ਔਰ ਵਿਸ਼ਵਦੀਪ ਯਾਰ, ਮੈਂ ਤੈਨੂੰ ਪਹਿਲਾਂ ਤਾਂ ਇਹ ਪੁੱਛਣਾ ਚਾਹੁੰਦਾ, ਬਿਨਾਂ ਸਤਿ ਸ੍ਰੀ ਅਕਾਲ ਤੋਂ, ਬਿਨਾਂ ਉਹ ਸਾਰੇ ਫਾਰਮੈਲਟੀਆਂ ਤੋਂ, ਇਹ ਚੋਣ ਤੁਸੀਂ ਕਿਉਂ ਲੜ ਰਹੇ ਹੋ? ਚੋਣ ਲੜਨ ਦਾ ਮਕਸਦ ਕੀ ਹੈ? ਜਿੱਥੇ ਇੰਨੇ ਇੰਨੇ ਕਰੋੜਾਂਪਤੀ ਬੰਦੇ ਚੋਣਾਂ ਲੜ ਰਹੇ ਆ, ਪਾਰਟੀਆਂ ਉਹਨਾਂ ਦੇ ਮਗਰ ਅਰਬਾਂਪਤੀ ਪਾਰਟੀਆਂ ਨੇ, ਮੋਟਾ ਪੈਸਾ ਫੂਕਿਆ ਜਾ ਰਿਹਾ ਹੈ, ਉੱਥੇ ਵਿਸ਼ਵਦੀਪ ਜਿਹੜਾ ਇੱਕ ਛੋਟਾ ਜਿਹਾ ਗਰੀਬ ਜਿਹੇ ਪਰਿਵਾਰ ਤੋਂ ਹੈ, ਉਹ ਕਿਹੜੇ ਹਿਸਾਬ ਨਾਲ ਕੀ ਸੋਚ ਕੇ ਚੋਣ ਲੜ ਰਿਹਾ ਹੈ?
ਚੋਣ ਲੜ ਤਾਂ ਰਹੇ ਆ ਮਹਾਰਾਜ, ਮੈਨੂੰ ਇਹ ਵੀ ਪਤਾ ਕਿ ਰਿਜ਼ਲਟ ਜਿਹੜਾ ਮੈਂ ਉਹ ਪਹਿਲਾਂ ਹੀ ਮੈਂ ਆਪਦਾ ਬਣਾਈ ਬੈਠਾ ਵੀ ਰਿਜ਼ਲਟ ਜਿਹੜਾ ਉਹ ਹਾਰ ਦਾ ਰਿਜ਼ਲਟ ਹੀ ਮੈਨੂੰ ਵੇਖਣਾ ਪੈਂਦਾ ਹੁੰਦਾ। ਔਰ ਜਿਹੜਾ ਕਹਿ ਲਓ ਕਿ ਮੈਂ ਲੋਕਾਂ ਨੂੰ ਜਦੋਂ ਪਿੰਡਾਂ ਦੇ ਵਿੱਚ ਜਾਨਾ, ਪ੍ਰਚਾਰ ਕਰਨ ਤੋਂ ਬਾਅਦ ਵੀ ਤੇ ਪ੍ਰਚਾਰ ਕਰਦੇ ਵਿੱਚ ਵੀ ਇਹੀ ਕਹਿਣਾ ਹੁੰਨਾ ਕਿ ਭਾਈ ਮੈਨੂੰ ਵੋਟਾਂ ਨਹੀਂ ਚਾਹੀਦੀਆਂ, ਮੇਰੀਆਂ ਗੱਲਾਂ ਸੁਣ ਲਓ ਜੀ।
ਨਹੀਂ, ਜਦੋਂ ਤੁਹਾਨੂੰ ਪਤਾ ਹੈ ਕਿ ਤੁਸੀਂ ਹਾਰ ਜਾਣਾ ਹੈ, ਇਹ ਮੈਨੂੰ ਵੀ ਪਤਾ ਤੁਸੀਂ ਹਾਰ ਜਾਣਾ, ਤੁਹਾਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਜਿਨ੍ਹਾਂ ਲਈ ਤੁਸੀਂ ਬੋਲਦੇ ਹੋ ਉਹਨਾਂ ਨੇ ਵੀ ਨਹੀਂ ਪਾਉਣੀਆਂ, ਜਿਹੜੇ ਆ ਤੁਹਾਡੇ ਵਰਗੀ ਹਾਲਤ 'ਚ ਨੇ, ਬੱਕਰੀਆਂ ਰੱਖੀਆਂ, ਬੱਕਰੀਆਂ ਚਾਰਨ ਵਾਲੇ, ਉਹਨਾਂ ਨੇ ਵੀ ਨਹੀਂ ਪਾਉਣੀਆਂ, ਪਰ ਫਿਰ ਵੀ ਤੁਸੀਂ ਚੋਣ ਲੜ ਰਹੇ ਹੋ, ਕਾਰਨ ਕੀ ਹੈ?
ਇਹ ਜਿੱਥੇ ਨਗਾਰੇ ਵੱਜਦੇ ਹੋਣ, ਪਤਾ ਮੈਨੂੰ ਆ ਵੀ ਉੱਥੇ ਤੂਤੀਆਂ ਨਹੀਂ ਬੋਲਦੀਆਂ ਹੁੰਦੀਆਂ, ਪਰ ਮੈਂ ਕਿਸੇ ਟਾਈਮ ਤੇ ਤੂਤੀਆਂ ਦੀ ਆਵਾਜ਼ ਇਹੋ ਜਿਹੀ ਕੱਢੂੰਗਾ ਕਿ ਇਹਨਾਂ ਨਗਾਰੇ ਵਾਲੇ ਜਿਹੜੇ ਆ ਅੱਜ ਜਿਨ੍ਹਾਂ ਨੂੰ ਆਪਾਂ ਤਗੜੇ ਕਹੀ ਜਾਂਦੇ ਆ, ਇਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛਣੀ। ਉਸ ਟਾਈਮ ਤੇ ਵਿਸ਼ਵਦੀਪ ਫਾਜ਼ਿਲਕਾ, ਵਿਸ਼ਵਦੀਪ ਫਾਜ਼ਿਲਕਾ ਹੋਣੀ ਆ। ਔਰ ਜਿਹੜਾ ਕਹਿ ਲਓ ਕਿ ਤੁਸੀਂ ਕਹਿ ਰਹੇ ਹੋ ਕਿ ਗਰੀਬੀ ਦੇ ਵਿੱਚੋਂ ਜਿਵੇਂ ਮੰਨਦੇ ਹਾਂ ਅਸੀਂ, ਪ੍ਰਮਾਤਮਾ ਭਲੀਆਂ ਕਰੇ। ਔਰ ਜਿਵੇਂ ਜਿਵੇਂ ਮੇਰੀ ਉਮਰ ਵੱਧਦੀ ਆ ਤੇ ਮੈਂ ਆਪਦਾ ਘਰ ਸੱਚੇ ਪਾਤਸ਼ਾਹ ਨਾਲ ਵੀ ਜਿਵੇਂ ਕਹਿ ਲਓ ਜਿੰਨਾ ਕੁ ਮੈਂ ਕਰ ਸਕਦਾ ਓਨਾ ਕੁ ਲੈ ਕੇ ਵੀ ਜਾ ਰਿਹਾ ਅੱਗੇ ਨੂੰ। ਔਰ ਮੈਂ ਇਹ ਕੋਸ਼ਿਸ਼ ਕਰਦਾ ਹੁੰਦਾ ਕਿ ਜਦੋਂ ਆਪਦਾ ਘਰ ਤਾਂ ਚੱਕਣਾ ਹੋਵੇ, ਉਹ ਤਾਂ ਜਦੋਂ ਮਰਜ਼ੀ ਚੱਕ ਲਓ, ਸਵਾਦ ਫੇਰ ਆਉਂਦਾ। ਜੇਕਰ ਪੰਜਾਬ ਨੂੰ ਦੱਸ ਦਈਏ, ਮੈਂ ਕਿਸੇ ਨੂੰ ਇਹ ਨਹੀਂ ਵੀ ਘਰ ਐਂ ਵੀ ਕਹੂੰਗਾ, ਲਓ ਭਾਈ ਇਹ ਮੇਰਾ ਬਣਿਆ ਪਿਆ, ਤੁਸੀਂ ਬਹਿ ਜਾਓ ਇਹਦੇ ਵਿੱਚ, ਐ ਨਹੀਂ ਹੁੰਦਾ। ਹੁਣ ਮੇਰੀਆਂ ਛੱਤਾਂ ਚੋਂਦੀਆਂ ਸੀ, ਮੈਂ ਅੱਜ ਤੁਹਾਡੇ ਸਾਹਮਣੇ ਦੱਸ ਰਿਹਾ, ਮੇਰੀਆਂ ਛੱਤਾਂ ਚੋਂਦੀਆਂ ਸੀ।
ਇੱਕ ਮਿੰਟ, ਮੈਂ ਦਿਖਾ ਦਿਆਂ। ਆਹ ਦੋ ਹੀ ਕਮਰੇ ਨੇ ਵਿਸ਼ਵਦੀਪ ਦੇ, ਅੱਗੇ ਕੋਈ ਬਰਾਂਡਾ ਨਹੀਂ ਹੈਗਾ ਔਰ ਬੜੀ ਹੀ ਛੋਟੀ ਆਰਥਿਕਤਾ ਚੋਂ ਉਹ ਜਿਵੇਂ ਕਹਿੰਦੇ ਨੇ, ਬੇਹਿੰਮਤੇ ਉਹ ਹੁੰਦੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਐਦਾਂ ਦਾ ਜਜ਼ਬਾ ਵਿਸ਼ਵਦੀਪ ਦੇ ਅੰਦਰ ਹੈ। ਸ਼ਾਇਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਮਨ ਦਿਲ ਦੇ ਵਿੱਚ ਵੀ ਕਿਤੇ ਉਹ ਜਜ਼ਬਾ ਸੀ, ਕਿਤੇ ਉਹ ਖੁਆਬ ਸੀ ਜਿਹੜੇ ਪੂਰੇ ਹੋਏ। ਭਾਵੇਂ ਕਿ ਇਸ ਸਰਮਾਏਦਾਰੀ, ਇਸ ਪੂੰਜੀਵਾਦੀ ਪ੍ਰਬੰਧ ਦੇ ਵਿੱਚ ਆਮ ਬੰਦਾ ਉਹ ਖੁਆਬ ਕਦੇ ਪੂਰੇ ਨਹੀਂ ਕਰ ਸਕਦਾ ਔਰ ਅਰਬਪਤੀਆਂ ਖਰਬਪਤੀਆਂ ਨੇ ਕਦੇ ਉਹਨੂੰ ਉੱਠਣ ਵੀ ਨਹੀਂ ਦੇਣਾ ਹੁੰਦਾ, ਪਰ ਫਿਰ ਵੀ ਜਜ਼ਬੇ ਤੇਰੇ ਨੂੰ ਸਲਾਮ ਹੈ ਛੋਟੇ ਵੀਰ।
ਨਹੀਂ, ਚਲੋ ਮੈਂ ਬੜਾ ਤੁਹਾਡਾ ਧੰਨਵਾਦ ਕਰਦਾ ਇਸ ਗੱਲ ਦੀ। ਪਹਿਲਾਂ ਮੈਂ ਤੁਹਾਨੂੰ ਘਰ ਦੀ ਦੱਸ ਦੇਵਾਂ ਕਿ ਇੱਕ ਗੁਰਸੇਵਕ ਸਿੰਘ ਟੂਰ ਵੱਜਦੇ ਆ ਵੀਰ ਜੀ ਉਹਨਾਂ ਦਾ, ਔਰ ਇੱਕ ਸਾਡੇ ਸਾਬਕਾ SHO ਆ ਪਵਿੱਤਰ ਸਿੰਘ ਲੁਧਿਆਣੇ ਦੇ। ਉਹਨਾਂ ਨੂੰ ਤੇ ਇੱਕ ਵਾਰ ਜਦੋਂ ਵੀਡੀਓ ਕਾਲ ਕੀਤੀ ਸੀ ਮੈਂ, ਤੇ ਮੇਰੀਆਂ ਛੱਤਾਂ ਮੀਂਹ ਆਈ ਚੋਈ ਜਾਂਦੀਆਂ ਸੀ। ਉਹ ਆਂਹਦੇ, "ਭਾਈ ਸਾਹਿਬ, ਪਹਿਲਾਂ ਤੁਸੀਂ ਘਰ ਪਾਓ।" ਔਰ ਉਹਨਾਂ ਨੇ ਇੱਕ ਜਣੇ ਨੇ ਮੇਰੀ ਪੜਦੀ ਚੱਕਣ ਦੀ ਜ਼ਿੰਮੇਵਾਰੀ ਲੈ ਲਈ, ਇੱਕ ਨੇ ਛੱਤ ਪਾਉਣ ਦੀ। ਉਹਨਾਂ ਨੇ ਜਿਹੜਾ ਕਹਿ ਲਓ ਮੈਨੂੰ ਦੋ ਕਮਰੇ ਪਾ ਲਿਓ, ਮੈਂ ਦੋ ਕਮਰੇ ਪਾਈ ਪਾਸੇ ਬੈਠਾ। ਔਰ ਜਿਹੜਾ ਕਹਿ ਲਓ ਚੰਗੇ ਜਿਹੜੀਆਂ ਛੱਤਾਂ ਚੋਂਦੀਆਂ ਸੀਗੀਆਂ, ਉਹਦਾ ਚੰਗਾ ਜਦੋਂ ਕੰਮ ਕੁਮ ਹੋ ਗਿਆ ਤੇ ਵਧੀਆ ਮੈਂ ਬਹਿ ਜਾਊਂਗਾ ਨਾ, ਪਰਮਾਤਮਾ ਭਲੀਆਂ ਕਰੇ। ਹੁਣ ਆ ਗਈ ਗੱਲ ਇਹਨਾਂ ਦੀ। ਇਹ ਜਿਹੜੇ ਆ ਜਿੰਨੇ ਵੀ ਖੜੇ ਹੋਏ ਆ, ਚਾਹੇ ਫਿਰੋਜ਼ਪੁਰ ਤੋਂ ਖੜੇ ਹੋਏ ਆ, ਚਾਹੇ 13 ਦੀਆਂ 13 ਸੀਟਾਂ ਤੋਂ, ਇਹਨਾਂ ਨੂੰ ਲੋਕਾਂ ਦੇ ਨਾਲ 1% ਤੱਕ ਵੀ ਪਿਆਰ ਨਹੀਂਗਾ।
ਪਰ ਉਹ ਤਾਂ ਕਹਿੰਦੇ ਅਸੀਂ ਲੋਕਾਂ ਦੀ ਸੇਵਾ ਕਰਨ ਦੇ ਲਈ ਖੜੇ ਹੋਏ ਹਾਂ।
ਜੇ ਸੇਵਾ ਕਰਨ ਦੇ ਲਈ ਖੜੇ ਹੋਏ ਆ, ਤਾਂ ਉਹਨੂੰ ਕਹੋ ਵੀ ਭਾਈ ਸੇਵਾ ਕਰੋਗੇ ਕਿਵੇਂ? ਕੀ ਫ੍ਰੀ ਬਿਜਲੀ ਦੇ ਕੇ? ਜਾਂ ਤੁਸੀਂ ਆਟਾ, ਰਾਸ਼ਨ, ਦਾਲ ਦੇ ਕੇ ਸੇਵਾ ਕਰੋਗੇ? ਇਹ ਸੇਵਾ ਕਹਿੰਦੇ ਆਪਦੇ ਆਪ ਨੂੰ? ਜਾਂ ਤੁਸੀਂ ਉਹਨਾਂ ਤੋਂ ਗੱਡੀਆਂ ਲੈ ਕੇ, ਜਾਂ ਤੁਸੀਂ ਸਿਕਿਉਰਟੀਆਂ ਘੂੰ ਘੂੰ ਕਰਦੀਆਂ ਵਾਲੀਆਂ ਲੈ ਕੇ, ਤੇ ਨਾਲ ਜਿਹੜੀ ਤੁਸੀਂ ਤਨਖਾਹ ਲੈਂਦੇ ਆ MP ਦੀ, ਜਾਂ ਤੁਸੀਂ MLA ਦੀ ਤਨਖਾਹ ਲੈਂਦੇ ਆ, ਮੈਂ ਦੋਨਾਂ ਦੀ ਗੱਲ ਹੀ ਕਰੂੰਗਾ ਇੱਥੇ, ਕੀ ਇਹ ਤੁਸੀਂ ਸੇਵਾ ਕਰਦੇ ਹੋ? ਉਹ ਭਰਾਵੋ, ਸੇਵਾ ਉਹ ਕਰਦੇ ਆ ਤੁਹਾਡੀ, ਤੁਹਾਡੇ ਘਰਾਂ ਦੀ ਸੇਵਾ ਉਹ ਕਰਦੇ ਆ, ਤੁਸੀਂ ਉਹਨਾਂ ਦੀ ਸੇਵਾ ਨਹੀਂ ਕਰਦੇ।
ਜੇਕਰ ਤੁਸੀਂ ਸੇਵਾ ਕਰਦੇ ਹੁੰਦੇ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਇਲਾਜ ਦਿੱਲੀ ਵਾਲੇ ਹਸਪੀਟਲਾਂ ਤੋਂ ਨਹੀਂ ਹੋਣੇ ਸੀ। ਜੇਕਰ ਤੁਸੀਂ ਲੋਕਾਂ ਦੀ ਸੇਵਾ ਕਰਦੇ ਹੁੰਦੇ ਤਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾ ਕੇ ਅੱਖਾਂ ਦੇ ਆਪਰੇਸ਼ਨ ਨਹੀਂ ਹੋਣੇ ਸੀ।
ਕਿਹਦਾ ਹੋਇਆ?
ਕਹਿੰਦੇ ਆ ਰਾਘਵ ਚੱਢਾ ਨੇ ਇਲਾਜ ਕਰਾਇਆ ਅੱਖਾਂ ਦਾ। ਮੈਂ ਤਾਂ ਸੁਣਿਆ ਬੀਜੇਪੀ ਵਾਲਿਆਂ ਨੇ ਰਾਘਵ ਚੱਢਾ ਸੁੱਕਣੇ ਪਾਤਾ ਤਾਰ ਤੇ, ਰਾਘਵ ਚੱਢਾ ਤਾਂ ਸੁੱਕਣੇ ਪਾਤਾ, ਸੁੱਕ ਕੇ ਆ ਗਿਆ ਹੁਣ ਵੀ ਆਪੇ ਕੇਜਰੀਵਾਲ ਛੁੱਟ ਗਿਆ, ਆਓ ਭਗਤ ਕਰੀਏ। ਇਹ ਲੋਕਾਂ ਦੇ ਘਰ ਕਦੇ ਇਹਨਾਂ ਨੇ ਵੇਖੇ ਹੀ ਨਹੀਂ ਕੀ ਦਿੱਕਤ ਹੈ ਕੀ ਨਹੀਂ। ਮੇਰਾ ਬਾਪੂ ਅਕਾਲੀ ਦਲ ਅਕਾਲੀ ਦਲ ਅਕਾਲੀ ਦਲ ਕਰਦਾ ਹੁੰਦਾ ਸੀ। ਮੈਂ ਕਿਹਾ ਵੇਖੀ ਤਾਂ ਸਹੀ ਵੀ ਇਹੋ ਜਿਹੇ ਕਿਹੜੇ ਫੁੱਲ ਲੱਗੇ ਉਹਨੂੰ ਵੀ ਜਿਹੜਾ ਅਕਾਲੀ ਦਲ ਅਕਾਲੀ ਦਲ ਅਕਾਲੀ ਦਲ ਕਰਦਾ। ਅੱਜ ਗਰੀਬ ਤਬਕਾ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਆ, ਮੈਂ ਗਰੀਬ ਦੀ ਗੱਲ ਕਰ ਰਿਹਾ, ਉਹਨਾਂ ਦੇ ਘਰ ਚੋਂਦੇ ਆ, ਛੱਤਾਂ ਚੋਂਦੀਆਂ, ਪੋਸਟਰ ਲੈਣ ਭੱਜ ਜਾਂਦੇ ਉਹਨਾਂ ਦੇ ਮਗਰ। ਕਹਿੰਦੇ ਆ ਜੀ ਅਸੀਂ ਤੁਹਾਡੀ ਪੱਕੀ ਪਾਰਟੀ ਦੇ, ਸਾਡੇ ਦਾਦੇ ਪੜਦਾਦੇ ਅਕਾਲੀ ਦਲ ਸੀ, ਕਾਂਗਰਸੀ ਸੀ, ਬੀਜੇਪੀ ਵਾਲੇ ਸੀ, ਸਾਡੀ ਆਪਦੀ ਪਾਰਟੀ ਆ, ਸਾਡੀ ਮਾਂ ਪਾਰਟੀ ਆ। ਮਾਂ ਮੈਂ ਕਿਹਾ ਉਹ ਹੁੰਦੀ ਆ ਜਿਹੜੀ 100 ਬੰਦੇ ਦੇ ਬੱਸ ਦੇ ਵਿੱਚ ਬੈਠੀ ਇੱਜ਼ਤ ਨੰਗੀ ਕਰਕੇ ਆਪਦੇ ਬੱਚੇ ਨੂੰ ਦੁੱਧ ਪਿਆਉਂਦੀ ਆ, ਉਹ ਹੁੰਦੀ ਹੈ ਮਾਂ, ਮੂੰਹ ਟੱਡਿਆ ਜਾਂਦਾ। ਮਾਂ ਪਾਰਟੀ ਉਹਨਾਂ ਦੀ ਆ ਜਿਨ੍ਹਾਂ ਦੀ ਲੀਡਰੀ ਚੱਲਦੀ ਆ। ਮਾਂ ਪਾਰਟੀ ਉਹਨਾਂ ਦੀ ਆ ਭਰਾਵੋ ਜਿਹੜੇ ਆ ਜਿਨ੍ਹਾਂ ਦੀਆਂ ਗੱਡੀਆਂ ਆਉਂਦੀਆਂ, ਜਿਨ੍ਹਾਂ ਦੇ ਤੁਸੀਂ ਜਾ ਕੇ ਤਰਲੇ ਪਾਉਂਦੇ ਆ, ਉਹਨਾਂ ਦੀ ਮਾਂ ਪਾਰਟੀ ਆ। ਉਹਨਾਂ ਦੀ ਮਾਂ ਪਾਰਟੀ ਆ ਜਿਹੜੇ ਸਕੂਟਰਾਂ ਵਾਲੇ ਫੋਰਚੂਨਰਾਂ ਚ ਹੋ ਗਏ, ਇਹ ਉਹਨਾਂ ਦੀ ਆ। ਪਤਾ ਨਹੀਂ ਚਲੋ ਲੋਕ ਫਿਰਦੇ ਉਹਨਾਂ ਮਗਰ।